ਇੱਕ ਬੜੀ ਤਰਾਸਦੀ ਵਾਲੀ ਗੱਲ ਹੈ ਕਿ ਜਿਹੜੇ ਕਹਿੰਦੇ ਹੁੰਦੇ ਸੀਗੇ ਕਿ ਤੁਸੀਂ ਕਨਸਟੀਟਿਊਸ਼ਨਲੀ ਸਾਡੇ ਨਾਲ ਲੜਨ ਜੋਗੇ ਨਹੀਂ ਹੋ, ਸਿਰਫ ਬੜ੍ਹਕਾਂ ਮਾਰਨ ਜੋਗੇ ਹੋ। ਅਸੀਂ ਕਨਸਟੀਟਿਊਸ਼ਨਲੀ ਲੜਾਈ ਲੜੀ, ਲੋਕਾਂ ਨੇ ਆਪਣਾ ਫਤਵਾ ਦਿੱਤਾ ਤੇ ਐਸਾ ਫਤਵਾ ਦਿੱਤਾ ਜਿਹੜਾ ਪੰਜਾਬ ਦੇ ਵਿੱਚ ਕੋਈ ਹੋਰ ਰੈਪਲੀਕੇਟ ਨਹੀਂ ਕਰ ਸਕਿਆ। 4 ਲੱਖ ਵੋਟ ਪਈ ਤੇ ਤਕਰੀਬਨ 2 ਲੱਖ ਦੀ ਲੀਡ ਦੇ ਨਾਲ ਅਸੀਂ ਜਿੱਤੇ ਹਾਂ। ਇਹ ਪੰਥ ਨੇ ਹੰਭਲਾ ਮਾਰਿਆ ਏ, ਸੰਗਤ ਨੇ ਹੰਭਲਾ ਮਾਰਿਆ ਏ ਤੇ ਪੰਜਾਬ ਦੇ ਲੋਕਾਂ ਦੀ ਇੱਕ ਆਵਾਜ਼ ਹੈ ਜਿਹੜੀ ਹੁਣ ਇੱਕ ਜਿੱਤ ਦੇ ਰੂਪ ਦੇ ਵਿੱਚ ਜਿਹੜੀ ਹੈ ਸਰਕਾਰ ਦੇ ਸਾਹਮਣੇ ਆਈ ਹੈ। ਤੇ ਹੁਣ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਅਸੀਂ ਤਾਂ ਸੰਵਿਧਾਨ ਨੂੰ ਮੰਨ ਕੇ ਤੇ ਇਲੈਕਸ਼ਨ ਲੜਦੇ ਕਿਉਂਕਿ ਕਨਸਟੀਟਿਊਸ਼ਨਲੀ ਲੜਿਆ। ਹੁਣ ਤੁਸੀਂ ਕਨਸਟੀਟਿਊਸ਼ਨ ਨੂੰ ਕਿੰਨਾ ਕੁ ਮੰਨਦੇ ਹੋ, ਉਹ ਤੁਹਾਡੇ ਐਕਸ਼ਨਸ ਪ੍ਰੋਜੈਕਟ ਕਰਦੇ ਪਏ ਆ, ਕਿਉਂਕਿ ਇੱਕ ਜੇਤੂ ਸਾਂਸਦ ਤੁਸੀਂ ਚੁੱਕ ਕੇ ਤੇ ਅਜੇ ਵੀ ਜੇਲ੍ਹ 'ਚ ਬੰਦ ਕੀਤਾ ਹੋਇਆ ਹੈ, ਜਿਹਦੇ ਤੇ ਸਜ਼ਾ ਕੋਈ ਨਹੀਂ ਗੀ। NSA ਲਾਈ ਹੋਈ ਹੈ ਨਾ ਮਰਜ਼ੀ ਦੇ ਨਾਲ। ਤੇ ਜੇ ਤੁਹਾਨੂੰ ਲੱਗਦਾ ਸੀਗਾ ਕਿ ਨੈਸ਼ਨਲ ਸਿਕਿਉਰਿਟੀ ਐਕਟ ਲੱਗ ਗਿਆ, ਕਿ ਇੱਕ ਸਿਕਿਉਰਿਟੀ ਨੂੰ ਖਤਰਾ, ਲੋਕਾਂ ਨੂੰ ਖਤਰਾ, ਇੱਕ ਲੋਕਤੰਤਰਿਕ ਦੇਸ਼ ਹੈ, ਉਹਦੇ ਤੇ ਖਤਰਾ ਹੈ, ਲੋਕਾਂ ਨੇ ਕਹਿਤਾ ਸਾਨੂੰ ਕੋਈ ਖਤਰਾ ਨਹੀਂ। ਅਸੀਂ ਖਡੂਰ ਸਾਹਿਬ ਜ਼ਿਲ੍ਹੇ ਤੋਂ ਆਪਣਾ ਨੁਮਾਇੰਦਾ ਚੁਣਦੇ ਹਾਂ, ਉਸ ਸਿੰਘ ਨੂੰ, ਅੰਮ੍ਰਿਤਪਾਲ ਸਿੰਘ ਨੂੰ ਅਸੀਂ ਆਪਣਾ ਨੁਮਾਇੰਦਾ ਚੁਣਦੇ ਹਾਂ। ਤੁਸੀਂ ਕਹਿੰਦੇ ਸੀ ਲੋਕਾਂ ਨੂੰ ਖਤਰਾ ਹੈ, ਲੋਕ ਕਹਿੰਦੇ ਖਤਰਾ ਹੈ ਨਹੀਂ, ਫਿਰ ਤੁਹਾਨੂੰ ਕੀ ਪ੍ਰੋਬਲਮ ਹੈ? ਇੱਕ ਸਟੈਂਡਿੰਗ MP ਨੂੰ ਤੁਸੀਂ ਅੰਦਰ ਰੱਖਦੇ ਹੋ ਤੇ ਜਿਹਦੇ ਤੇ ਇੱਕ ਕੇਜਰੀਵਾਲ, ਅਰਵਿੰਦ ਕੇਜਰੀਵਾਲ ਨੇ, ਉਹਨਾਂ ਤੇ ਨਸ਼ੇ ਦੇ ਘੁਟਾਲੇ ਦੇ ਇਲਜ਼ਾਮ ਲੱਗੇ ਨੇ ਤੇ ਉਹ ਪ੍ਰੂਵ ਵੀ ਹੋ ਗਏ ਨੇ ਤੇ ਉਹਨਾਂ ਨੇ ਕਿਹਾ ਵੀ ਹੈ, ਮੰਨਿਆ ਵੀ ਹੈ ਇੱਕ ਦੋ ਹੀਅਰਿੰਗਸ ਦੇ ਵਿੱਚ ਕਿ ਹਾਂ, ਇੱਧਰ ਮੇਰੀ ਇਨਵੋਲਵਮੈਂਟ ਰਹੀ, ਇੱਧਰ ਇਨਵੋਲਵਮੈਂਟ ਨਹੀਂ ਰਹੀ। ਉਹਨਾਂ ਨੇ ਕਿਤੇ ਨਾ ਕਿਤੇ ਇਸ ਚੀਜ਼ ਨੂੰ ਇਨਕਾਰ ਕਰਨ ਤੋਂ ਮਨਾ ਕਰ ਦਿੱਤਾ ਕਿ ਮੇਰੀ ਇਨਵੋਲਵਮੈਂਟ ਜੀ ਹੈ ਉਹ ਰਹੀ ਹੈ ਕਿ ਨਹੀਂ ਰਹੀ। ਹੁਣ
ਪ੍ਰਚਾਰ ਵੀ ਕਰਕੇ ਗਏ ਸੀ, ਉਹ ਤਾਂ ਲਗਾਤਾਰ ਪ੍ਰਚਾਰ ਕਰਦੇ ਰਹੇ।
ਅਗਲੀ ਗੱਲ ਉਹੀ ਕਰਦਾ ਪਿਆ। ਤੇ ਉਹ ਵੱਡਾ ਇਲਜ਼ਾਮ ਸੀਗਾ ਕਿ ਨਸ਼ੇ ਤੋਂ ਛਡਾਉਣਾ, ਉਹ ਇੱਕ ਇਲਜ਼ਾਮ ਹੁਣ ਜਿਹੜਾ ਸਾਬਤ ਹੁੰਦਾ ਪਿਆ ਏ। ਹੁਣ ਗੱਲ ਤਾਂ ਇੰਨੀ ਹੈ ਕਿ ਅਸੀਂ ਕਨਸਟੀਟਿਊਸ਼ਨ ਲੜ ਲਈ, ਤੁਸੀਂ ਕਿੰਨਾ ਕੁ ਮੰਨਦੇ ਹੋ ਜੀ? ਸਾਡੇ ਤੇ ਇਲਜ਼ਾਮ ਸੀ ਨਾ ਕਿ ਤੁਸੀਂ ਕਨਸਟੀਟਿਊਸ਼ਨ ਨੂੰ ਮੰਨਦੇ ਨਹੀਂਗੇ। ਹੁਣ ਅਸੀਂ ਕਹਾਂਗੇ ਕਿ ਤੁਸੀਂ ਕਨਸਟੀਟਿਊਸ਼ਨ ਨੂੰ ਨਹੀਂ ਮੰਨਦੇ, ਕਿਉਂਕਿ ਜੇ ਮੰਨਦੇ ਹੁੰਦੇ ਤੇ ਇੱਕ ਸਟੈਂਡਿੰਗ MP ਨੂੰ ਅੰਦਰ ਰੱਖਣਾ, ਲੋਕਾਂ ਦੀ ਆਵਾਜ਼, ਤੇ ਉਹ ਇੱਕ ਬਹੁਤ ਵੱਡੀ ਜਿਹੜੀ ਹੈ ਇੱਕ ਬੈਕਸਟੈਬਿੰਗ ਔਨ the constitution. ਦੂਸਰੀ ਗੱਲ ਕਿ ਕੇਜਰੀਵਾਲ ਸਾਹਿਬ ਨੂੰ ਅਸੀਂ ਪਰੋਲ ਦੇ ਦਿੱਤੀ ਕਿ ਤੁਸੀਂ ਜਾ ਕੇ ਆਪਣਾ ਪ੍ਰਚਾਰ ਕਰ ਲਓ, ਜਿਹਦੇ ਤੇ ਡਰੱਗ ਦੇ ਕੇਸ ਚੱਲਦੇ ਪਏ ਆ, ਤੇ ਜਿਹਨੇ ਡਰੱਗ ਨੂੰ ਛਡਾਉਣ ਦੀ ਗੱਲ ਕੀਤੀ ਹੈ, ਉਹਨੂੰ ਆਪਾਂ ਪਰੋਲ ਦੇ ਨਹੀਂ ਸਕੇ ਕਿਉਂਕਿ ਉਹਨਾਂ ਤੇ NSA ਲੱਗ ਗਈ ਜੀ। ਇਹ ਬਹੁਤ ਵੱਡਾ ਸਿਕਿਉਰਿਟੀ ਰਿਸਕ ਸੀ ਦੇਸ਼ ਦੇ ਲਈ ਕਿ ਜੇ ਨਸ਼ੇ ਛੱਡੇ ਜਾਂਦੇ ਤੇ ਬਹੁਤ ਵੱਡਾ ਮੇਰੇ ਖਿਆਲ ਦੇ ਨਾਲ ਇੱਕ ਸਿਕਿਉਰਿਟੀ ਰਿਸਕ ਸੀਗਾ। I think these are two parameters. One parameter works for Punjab and the other parameter works for the rest of the country, ਕਿ ਪੰਜਾਬ ਦੇ ਲਈ ਪੈਰਾਮੀਟਰ ਹੋਰ ਨੇ ਤੇ ਜੇ ਅਸੀਂ ਕਹਿੰਦੇ ਕਿ ਅਸੀਂ ਇਹ ਪੈਰਾਮੀਟਰਸ ਨੂੰ ਨਾ ਮਨਜ਼ੂਰ ਕਰਦੇ ਹਾਂ, ਫਿਰ ਕਹਿੰਦੇ ਤੁਸੀਂ ਸੰਵਿਧਾਨ ਦੀ ਉਲੰਘਣਾ ਕਰਦੇ ਹੋ ਜਾਂ ਮੰਨਦੇ ਨਹੀਂਗੇ।
ਸੰਜੇ ਸਿੰਘ ਜਿਹੜੇ ਥੋੜਾ ਸਮਾਂ ਪਹਿਲਾਂ ਰਾਜ ਸਭਾ ਮੈਂਬਰ ਬਣੇ ਸੀ, ਉਹ ਵੀ ਜੇਲ੍ਹ ਦੇ ਵਿੱਚ ਹੀ ਰਾਜ ਸਭਾ ਮੈਂਬਰ ਬਣੇ ਸੀ। ਉਹਨਾਂ ਨੂੰ ਬਾਹਰ ਲਿਆ ਕੇ ਸਹੁੰ ਚੁਕਾਈ ਜਾਂਦੀ ਹੈ, ਉਸ ਤੋਂ ਬਾਅਦ ਵਿੱਚ ਫਿਰ ਜੇਲ੍ਹ ਚ ਲਾਇਆ ਜਾਇਆ ਜਾਂਦਾ। ਕੀ ਲੱਗਦਾ ਹੈ, ਦੋਹਰਾ ਮਾਪਦੰਡ?
ਤੇ ਇਸੇ ਚੀਜ਼ ਦਾ ਆਪਾਂ ਗੱਲ ਕੀਤੀ ਹੈ। ਜੇ ਇੱਕ ਪਾਸੇ ਕੋਈ ਗੈਰ ਪੰਜਾਬੀ ਹੈ, ਉਹਦੇ ਲਈ ਕਾਨੂੰਨ ਹੋਰ ਹੋ ਜਾਂਦੇ ਨੇ, ਪੰਜਾਬੀ ਲਈ ਕਾਨੂੰਨ ਹੋਰ ਹੋ ਜਾਂਦੇ ਨੇ।